ਸਾਹਿਬ ਨੂੰ ਮਿਲਿਆ। ਸਪੀਕਰ ਸਾਹਿਬ ਆਊਟ ਆਫ ਸਟੇਸ਼ਨ ਹੈ, ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਮੈਂ ਆਪਣਾ ਜਿਹੜਾ ਅਸਤੀਫਾ ਵਾਪਸ ਲੈਣ ਦੀ ਜਿਹੜੀ ਲੈਟਰ ਹੈ, ਉਹ ਰਿਸੀਵ ਕਰਾ ਕੇ ਲੈ ਕੇ ਆਇਆ।
ਵਿਡਰਾਅ ਕਰਨ ਦਾ ਮਨ ਕਦੋਂ ਤੇ ਕਿਵੇਂ ਬਣਿਆ?
ਮੇਰੇ ਲੋਕਾਂ ਨੇ ਮੈਨੂੰ ਕਿਹਾ, ਜਿਨ੍ਹਾਂ ਲੋਕਾਂ ਨੇ ਮੈਨੂੰ ਐਮਐਲਏ ਬਣਾਇਆ, ਉਹਨਾਂ ਦੇ ਕਰਕੇ। ਉਹਨਾਂ ਦੇ ਮਨ 'ਚ ਕੀ ਉਹ ਮੈਂ ਕਹਿ ਨਹੀਂ ਸਕਦਾ। ਅਗਰ ਮੇਰੇ ਨਾਲ ਕਿਸੇ ਤਰੀਕੇ ਦੀ ਕੋਈ ਬਰੀਕੀ ਜਾਂ ਮੇਰੇ ਸਾਥ ਕੋਈ ਗਲਤ ਕੀਤਾ ਜਾਏਗਾ ਤੇ ਮੈਂ ਮੂਵ ਹਾਈ ਕੋਰਟ ਵੀ ਜਾਊਂਗਾ, ਸੁਪਰੀਮ ਕੋਰਟ ਵੀ ਜਾਊਂਗਾ। पर आप तो लग ही जाना कल पता, party की टिकट पर भी लोग लड़ रहे हैं, कल भी पता नहीं किसको किस किसको वोट मिल रही है।
babushahi ਦੇਖ ਰਹੇ ਤੁਸੀਂ, Sheetal Angural Vidhan Sabha ਪਹੁੰਚੇ ਨੇ। ਦੱਸ ਦਈਏ ਕਿ ਅਸਤੀਫਾ ਜਿਹੜਾ ਵਾਪਸ ਲੈਣ ਦਾ ਜਿਹੜਾ ਮਨ ਬਣਾਇਆ ਗਿਆ ਸੀਗਾ, ਆਮ ਆਦਮੀ ਪਾਰਟੀ ਛੱਡ ਕੇ ਬੀਜੇਪੀ ਸ਼ਾਮਿਲ ਹੋਏ ਸੀਗੇ ਤੇ ਕਾਰਨ ਕੀ ਬਣਿਆ ਤੇ ਹੁਣ ਅੱਗੇ ਬਾਰੇ ਕੀ ਕਹਿ ਰਹੇ ਨੇ, ਗੱਲਬਾਤ ਕਰਾਂਗੇ।
सारी पार्टी इलेक्शन लड़ रही है, सारी पार्टी का कल रिजल्ट
Vidhan Sabha ਪਹੁੰਚੇ ਨੇ Sheetal Angural ਤੇ Vidhan Sabha ਦੇ ਸੈਕਟਰੀ ਨੂੰ ਮਿਲ ਕੇ ਆਏ ਨੇ। ਸ਼ੀਤਲ ਜੀ, ਕੀ ਗੱਲਬਾਤ ਹੋਈ ਅੰਦਰ?
ਬਹੁਤ ਵਧੀਆ ਗੱਲਬਾਤ ਹੋਈ ਹੈ। ਸੈਕਟਰੀ ਸਾਹਿਬ ਨੂੰ ਮਿਲਿਆ। ਸਪੀਕਰ ਸਾਹਿਬ ਆਊਟ ਆਫ ਸਟੇਸ਼ਨ ਹੈ, ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਮੈਂ ਆਪਣਾ ਜਿਹੜਾ ਅਸਤੀਫਾ ਵਾਪਸ ਲੈਣ ਦੀ ਜਿਹੜੀ ਲੈਟਰ ਹੈ, ਉਹ ਰਿਸੀਵ ਕਰਾ ਕੇ ਲੈ ਕੇ ਆਇਆ।
ਠੀਕ ਹੈ।
ਠੀਕ ਹੈ, ਇਸ ਕਰਕੇ ਅਗਲੀ ਜਿਹੜੀ ਡੇਟ ਹੈ, ਸਪੀਕਰ ਸਾਹਿਬ ਨੇ ਉਹਨਾਂ ਨੇ ਉਹਨਾਂ ਦੇ ਸੈਕਟਰੀ ਨੇ ਕਿਹਾ ਗਿਆਰਾਂ ਤਰੀਕ ਗਿਆਰਾਂ ਵਜੇ ਦੁਬਾਰਾ ਫਿਰ Vidhan Sabha ਚ ਆਊਂਗਾ ਮੈਂ।
ਅੱਛਾ, ਵਿਡਰਾਅ ਕਰਨ ਦਾ ਮਨ ਕਦੋਂ ਤੇ ਕਿਵੇਂ ਬਣਿਆ?
ਮੇਰੇ ਲੋਕਾਂ ਨੇ ਮੈਨੂੰ ਕਿਹਾ, ਜਿਨ੍ਹਾਂ ਲੋਕਾਂ ਨੇ ਮੈਨੂੰ ਐਮਐਲਏ ਬਣਾਇਆ, ਉਹਨਾਂ ਦੇ ਕਰਕੇ, ਕਿਉਂਕਿ ਅਗਰ ਇਲੈਕਸ਼ਨ ਕਰਵਾਉਣਾ ਸੀ, ਲੋਕ ਸਭਾ ਦਾ ਨਾ ਕਰਾਉਂਦੇ। ਮੈਂ ਤਾਂ ਅਸਤੀਫਾ ਇਸ ਕਰਕੇ ਦਿੱਤਾ ਸੀ ਨਾ ਕਿ ਲੋਕ ਸਭਾ ਨਾਲ ਹਿਮਾਚਲ ਇਲੈਕਸ਼ਨ ਕਰਵਾ ਸਕਦਾ ਹੈ, punjab ਕੋ ਨਹੀਂ ਕਰਵਾ ਸਕਦਾ ਸੀ।
ਕਿਹਨੂੰ ਡਿਮਾਂਡ ਕੀਤੀ ਸੀ?
ਸਪੀਕਰ ਸਾਹਿਬ ਨੂੰ। ਸਪੀਕਰ ਹੀ ਹੈ ਮੇਰਾ, ਕਿਉਂਕਿ ਸਪੀਕਰ ਹੀ Vidhan Sabha ਦੇ ਮਾਲਕ ਹੈ। ਸਪੀਕਰ ਸਾਹਿਬ ਕੋਈ ਮੇਰਾ ਅਧਿਕਾਰ ਸੀ, ਪਰ ਉਹਨਾਂ ਨੇ ਨਹੀਂ ਕਰਵਾਇਆ। ਪਰ ਮੈਂ ਵੀ ਆਪਣੇ ਰਾਈਟ ਨੂੰ ਯੂਜ਼ ਕਰ ਰਿਹਾ ਕਿ ਅਗਰ ਉਹ ਜਿੱਦਾਂ ਉਹਨਾਂ ਦੇ ਮਨ 'ਚ ਕੀ ਉਹ ਮੈਂ ਕਹਿ ਨਹੀਂ ਸਕਦਾ। ਅਗਰ ਮੇਰੇ ਨਾਲ ਕਿਸੇ ਤਰੀਕੇ ਦੀ ਕੋਈ ਬਰੀਕੀ ਜਾਂ ਮੇਰੇ ਸਾਥ ਕੋਈ ਗਲਤ ਕੀਤਾ ਜਾਏਗਾ ਤੇ ਮੈਂ ਮੂਵ ਹਾਈ ਕੋਰਟ ਵੀ ਜਾਊਂਗਾ, ਸੁਪਰੀਮ ਕੋਰਟ ਵੀ ਜਾਊਂਗਾ।
ਸੀਐਮ ਸਾਹਿਬ ਆਬਜੈਕਟ ਕਰ ਸਕਦੇ ਇਸ ਚੀਜ਼?
ਮੈਂ ਸੀਐਮ ਸਾਹਿਬ ਤੇ ਕੁਝ ਨਹੀਂ ਬੋਲਣਾ ਚਾਹੁੰਦਾ, ਕਿਸੇ ਕੋਈ ਪਾਰਟੀ ਤੇ ਨਹੀਂ ਬੋਲਣਾ ਚਾਹੁੰਦਾ।
ਤੁਸੀਂ ਬੀਜੇਪੀ ਵੱਲੋਂ ਵੀ ਕੋਈ ਹੁਣ ਸਰਗਰਮ ਨਹੀਂ ਨਜ਼ਰ ਆਏ, ਮੋਦੀ ਕਾ ਪਰਿਵਾਰ ਲਿਖਿਆ ਸੀ, ਉਹ ਵੀ ਤੁਸੀਂ ਹਟਾਤਾ, ਉਹਦੇ ਕਾਰਨ ਕੀ?
ਮੈਂ ਪਾਰਟੀ ਦੇ ਮੈਂ ਸਿਰਫ ਮੈਂਬਰਸ਼ਿਪ ਤੇ ਬੋਲਾਂਗਾ, ਸਪੀਕਰ ਸਾਹਿਬ ਦੀ ਲੈਟਰ ਤੇ ਬੋਲਾਂਗਾ ਅੱਜ।
ਠੀਕ ਹੈ। ਸੋ ਗੱਲਬਾਤ ਕਰ ਰਹੇ ਸੀ Sheetal Angural ਦੇ ਨਾਲ, ਜਿਹੜੇ ਪਿਛਲੇ ਕੁਝ ਦਿਨਾਂ ਤੋਂ ਹੀ ਜਿਹੜੀ ਇਹ ਚਰਚਾ ਚੱਲੀ ਸੀਗੀ ਤੇ ਅੱਜ ਉਹ Vidhan Sabha ਪਹੁੰਚੇ। ਹਾਲਾਂਕਿ ਉਹਨਾਂ ਨੇ ਕਿਹਾ ਕਿ ਸਪੀਕਰ ਸਾਹਿਬ ਵੱਲੋਂ ਹੀ ਅੱਜ ਉਹਨਾਂ ਨੂੰ ਬੁਲਾਇਆ ਗਿਆ ਸੀ, ਸਮਾਂ ਦਿੱਤਾ ਗਿਆ ਸੀ ਅੱਜ ਤਿੰਨ ਤਰੀਕ ਦਾ, ਪਰ ਇੱਥੇ ਆ ਕੇ ਉਹਨਾਂ ਨੂੰ ਪਤਾ ਲੱਗਿਆ ਕਿ ਸਪੀਕਰ ਸਾਹਿਬ ਅੱਜ ਆਊਟ ਆਫ ਸਟੇਸ਼ਨ ਹੈ, ਇੱਥੇ ਮੌਜੂਦ ਨਹੀਂ। ਸੋ ਇਸ ਕਰਕੇ ਉਹ ਸੈਕਟਰੀ ਜਿਹੜੇ ਨੇ Vidhan Sabha ਦੇ, ਉਹਨਾਂ ਨੂੰ ਮਿਲੇ ਆ ਤੇ ਉਹਨਾਂ ਨੂੰ ਜਿਹੜਾ ਹੈਗਾ ਉਹ ਸਾਰੀ ਆਪਦੀ ਗੱਲਬਾਤ ਉਹਨਾਂ ਨੇ ਰੱਖੀ ਹੈ। ਤੇ ਹੁਣ ਇਹਨਾਂ ਦਾ ਇਹ ਕਹਿਣਾ ਕਿ ਅਜੇ ਉਹ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਨਾਲ ਮੁੜ ਤੋਂ ਜੁੜਨ ਬਾਰੇ ਸੋਚ ਰਹੇ ਨੇ ਜਾਂ ਬੀਜੇਪੀ ਦੇ ਨਾਲ ਹੀ ਜਾਰੀ ਰੱਖਣਗੇ ਆਪਣਾ ਸਿਆਸੀ ਸਫ਼ਰ, ਇਸ ਬਾਰੇ ਉਹ ਕੁਝ ਵੀ ਕਮੈਂਟ ਕਰਨਾ ਨਹੀਂ ਚਾਹੁੰਦੇ। ਪਰ ਜੇ ਉਹਨਾਂ ਤੇ ਕਹਿ ਰਹੇ ਨੇ ਕਿ ਕੋਈ ਰੋਕਿਆ ਜਾਊਗਾ ਜਾਂ ਅੜਚਨ ਪੈਦਾ ਕੀਤੀ ਜਾਊਗੀ ਕਿਸੇ ਵੱਲੋਂ, ਤਾਂ ਫਿਰ ਉਹ ਕੋਰਟ ਦਾ ਰੁਖ ਜਿਹੜਾ ਜ਼ਰੂਰ ਉਹ ਕਰਨਗੇ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਪਾਲ ਸਿੰਘ ਸਿੱਧੂ, babushahi times.